ਨਹੀਂ ਯਾਰ ਭਾਜੀ, ਜਿਹੜਾ ਬੰਦਾ ਦੁਖੀ ਨਾ ਉਹਨੂੰ ਹੀ ਪਤਾ। ਕੁਝ ਹੁੰਦਾ ਕਈ ਵਾਰ ਨਾ ਦਿਮਾਗ 'ਚ ਏਦਾਂ ਆਉਂਦੀ ਕਿ ਖੁਦਕੁਸ਼ੀ ਕਰ।
ਬੜਾ ਮਨ ਚ ਆਉਂਦਾ, ਬੜੇ ਦੁਖੀ ਹੋਈਦਾ ਬੜੇ।
ਉਹ ਨਾ ਨਾ ਨਾ, ਉਹ ਨਾ ਬਈ ਨਾ, ਇੱਕ ਕਿੱਡੀ ਵੱਡੀ ਗੱਲ ਕਰਤੀ ਯਾਰ ਤੂੰ। ਖੁਦਕੁਸ਼ੀ ਕਿਉਂ ਕਰਨੀ ਆਪਾਂ ਯਾਰ ਕਿਸੇ ਤੇ ਯਾਰ, ਆਹ ਦਿਨ ਹੈ ਨਾ ਬਈ, ਆਪਾਂ ਖੁਦਕੁਸ਼ੀ ਕਿਉਂ ਕਰਨੀ ਯਾਰ? ਹੌਸਲਾ ਰੱਖੋ, ਬਸ ਹੌਸਲਾ ਰੱਖੋ। ਜੇ ਕਿਸੇ ਨੇ ਮਦਦ ਨਹੀਂ ਕੀਤੀ, ਕਰਵਾਵਾਂਗੇ ਤੁਹਾਡੀ ਮਦਦ। ਕਿਉਂ ਦਿਲ ਛੱਡੀ ਜਾਂਦੇ?
ਨਹੀਂ ਭਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ। ਕੋਈ ਨਾ ਭੈਣ ਮੇਰੀ, ਕੋਈ ਗੱਲ ਨੀ। ਜ਼ਰੂਰ ਤੁਹਾਡੀ ਮਦਦ ਹੋਊਗੀ। ਕੋਈ ਤਾਂ ਹੋਊਗਾ ਇਹੋ ਜਿਹਾ ਜਿਹਦੇ ਅੰਦਰ ਰੱਬ ਦਾ ਕੋਈ ਮਾੜਾ ਮੋਟਾ ਡਰ ਹੋਊਗਾ ਤੇ ਤੁਹਾਡੀ ਮਦਦ ਕਰੂ।
ਉਹ ਤੇ ਹੈਗਾ ਸਰ, ਇਹ ਤੇ ਗੱਲ ਮੰਨਦੇ ਆ।
ਇਹ ਬੱਚੇ ਦੇ ਕਿੱਡੀ ਕੁ ਵੱਡੀ ਰਸੌਲੀ ਹੈ ਜੀ? ਹੱਥ ਨਾਲ
ਬੱਚੇ ਦੀ ਐਡੀ ਵੱਡੀ ਰਸੌਲੀ ਸੀਗੀ, ਸੌਣ ਚ ਬਹੁਤ ਤਕਲੀਫ ਆਉਂਦੀ ਹੈ ਉਹਨੂੰ।
ਢੂਈ ਉਹਨੂੰ ਤਾਂ ਕਰਨੀ ਪੈਂਦੀ ਸੀਗੀ, ਏਦਾਂ ਪੈਣਾ ਪੈਂਦਾ ਸੀ।
ਹਾਂਜੀ ਹਾਂਜੀ।
ਜਾਂ ਸਾਰੀ ਰਾਤ ਇੱਕ ਪਾਸੇ ਹੀ ਪਊਗਾ ਪਿਆ।
ਪਊਗਾ।
ਫਿਰ ਇਹ ਸਾਰੀ ਰਾਤ ਚੀਕਾਂ ਵੀ ਮਾਰਦਾ ਹੋਣਾ, ਰੋਂਦਾ ਕੁਰਲਾਉਂਦਾ ਸੀ।
ਹਾਂਜੀ, ਮਾੜਾ ਜਿਹਾ ਏਦਾਂ ਹੱਥ ਵੀ ਲੱਗ ਗਿਆ ਨਾ ਉਦੋਂ ਨੇ।
ਰੋਂਦਾ ਹੀ ਬਹੁਤ ਰੋਂਦਾ ਹੈ। ਜਦੋਂ ਕਿਸੇ ਨੇ ਮਾੜਾ ਜਿਹਾ ਟੱਚ ਕਰਤਾ ਤੇ ਮੁੜ ਕੇ ਸਾਨੂੰ ਟੀਕੇ ਟੂਕੇ ਲਵਾ ਕੇ ਫਿਰ ਮਾੜਾ ਜਿਹਾ ਕਾਇਮ ਕਰਨਾ ਪੈਂਦਾ ਹੈ।
ਅੱਛਾ ਜੀ।
ਹਾਂ, ਜਿਵੇਂ ਜਵਾਕਾਂ ਨਾਲ ਖੇਡਣ ਚੱਲ ਗਿਆ, ਕਿਸੇ ਨੇ ਇੰਜ ਮਾਰਤਾ ਢੂਈ ਤੇ, 15-15 ਦਿਨ ਫਿਰ ਦਵਾਈ ਉਹਦੀ ਚੱਲਦੀ ਹੈ।
ਦੁੱਖ ਦਾ ਬਹੁਤ ਹੈ।
ਤੇ ਫਿਰ ਤਾਂ ਇਹ ਸਕੂਲ ਜਾਣ ਵੀ ਨਹੀਂ ਲੱਗਿਆ।
ਨਹੀਂ, ਸਕੂਲ ਅਸੀਂ ਛੱਡ ਕੇ ਆਈਦਾ ਸੀ ਆਪ ਤੇ ਲੈ ਕੇ ਆਈਦਾ ਸੀਗਾ ਬਸ।
ਸਕੂਲੇ ਜਾਂਦਾ ਉਹ।
ਹੁਣ ਜਿਉਂ ਅਸੀਂ ਫਰੀਦਕੋਟ, ਲੁਧਿਆਣੇ ਪਹਿਲਾਂ ਜਾਂਦੇ ਰਹੇ, ਹੁਣ ਫਰੀਦਕੋਟ ਆਉਂਦੇ ਆ, ਉਦੋਂ ਦੇ ਬੱਚੇ ਨੂੰ ਸਕੂਲ ਨਹੀਂ ਜਾਣ ਦਿੱਤਾ।
ਜਿਹੜੀਆਂ ਭੈਣਾਂ ਨੂੰ ਇੰਨਾ ਚਾਅ ਸੀ, ਕਿੰਨਾ ਕੁ ਦੁੱਖ ਆ ਹੁਣ ਉਹਨਾਂ ਦੇ ਮਨ।
ਬੜਾ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੈ।
ਵੀਡੀਓ ਕਾਲ ਕੀਤੀ ਹੁਣ ਉਹਨਾਂ ਨੂੰ ਇਹ ਵਿਖਾਇਆ ਤੇ ਕਿਸੇ ਨੇ ਗੱਲ ਨਹੀਂ ਕੀਤੀ, ਸਾਰੀਆਂ ਰੋਈ ਗਈਆਂ।
ਤੁਸੀਂ ਯਕੀਨ ਮੰਨਿਓ, ਇਸ ਬੱਚੇ ਨੂੰ ਬਚਾਉਣ ਦੇ ਲਈ, ਇਸ ਬੱਚੇ ਦਾ ਇਲਾਜ ਕਰਵਾਉਣ ਦੇ ਲਈ ਇਹਦੀਆਂ ਨਿੱਕੀਆਂ ਨਿੱਕੀਆਂ ਭੈਣਾਂ, ਇੱਕ 10 ਸਾਲ ਦੀ, ਇੱਕ 12 ਸਾਲ ਦੀ, ਇੱਕ 13 ਸਾਲ ਦੀ ਸੀ, ਉਹਨਾਂ ਨੇ ਝੋਨਾ ਲਾਇਆ ਆਪਦੇ ਭਰਾ ਨੂੰ ਬਚਾਉਣ ਦੇ ਲਈ।
ਹਾਂ, 15।
ਤੇ ਮਾਂ ਨੂੰ ਪਤਾ ਕੀ ਕਹਿੰਦੀਆਂ? ਕਿ ਸਾਨੂੰ ਉਹ ਗੁੱਟ ਚਾਹੀਦਾ ਕਿ ਜਿਹਦੇ ਤੇ ਅਸੀਂ ਰੱਖੜੀ ਬੰਨ੍ਹ ਸਕੀਏ, ਭਾਵੇਂ ਸਾਨੂੰ ਕੁਛ ਕਰਨਾ ਪਵੇ। ਇਦਾਂ ਹੀ ਕਿਹਾ ਉਹਨਾਂ ਨੇ ਵੀ ਉਹ ਕਹਿੰਦੀਆਂ ਸਾਨੂੰ ਗੁੱਟ ਚਾਹੀਦਾ ਜਿਹਦੇ ਤੇ ਅਸੀਂ ਰੱਖੜੀ ਬੰਨ੍ਹ ਲਈਏ, ਕਿਉਂਕਿ ਕੱਲਾ ਤਿੰਨ ਧੀਆਂ ਤੋਂ ਬਾਅਦ ਇੱਕ ਭਰਾ ਉਹਨਾਂ ਨੂੰ ਮਿਲਿਆ।
ਹਾਂਜੀ, ਏਦਾਂ ਹੀ ਕਿਹਾ।
ਉਸ ਦਿਨ ਭੈਣ ਦੱਸਦੀ ਪਈ ਹੈ, ਜਿਸ ਦਿਨ ਇਹ ਹੋਇਆ ਸੀ ਸਾਨੂੰ ਅੰਤਾਂ ਦੀ ਖੁਸ਼ੀ ਸੀਗੀ, ਅੰਤਾਂ ਦੀ ਖੁਸ਼ੀ। ਪਰ ਜਦੋਂ ਹੀ ਜਦੋਂ ਇਹ ਹੋਇਆ ਤੇ ਸਾਨੂੰ ਪਤਾ ਲੱਗਿਆ ਵੀ ਇਹਦੀ ਢੂਈ ਤੇ ਏਡੀ ਵੱਡੀ ਰਸੌਲੀ ਆ ਤੇ ਇਹਦਾ ਇੱਕ ਪੈਰ ਵਿੰਗਾ, ਤੇ ਕਹਿੰਦੀ ਵੀ ਅਸੀਂ ਦੁੱਖ ਦੇ ਵਿੱਚ ਹੀ ਰਹਿ ਗਏ ਉਸ ਤੋਂ ਬਾਅਦ। ਪਤਾ ਨਹੀਂ ਵਾਹਿਗੁਰੂ ਨੂੰ ਕੀ ਮਨਜ਼ੂਰ ਸੀ, ਵਾਹਿਗੁਰੂ ਸੱਚੇ ਪਾਤਸ਼ਾਹ ਕੀ ਚਾਹੁੰਦਾ ਪਰਿਵਾਰ ਤੋਂ। ਪਰ ਅੱਜ ਦੇ ਜਿਹੜੇ ਹਾਲਾਤ ਨੇ ਪਰਿਵਾਰ ਦੇ, ਘਰੇ ਬੈਠੀਆਂ ਭੈਣਾਂ ਰੋ ਰਹੀਆਂ, ਇੱਥੇ ਮਾਂ ਪਿਓ ਰੋ ਰਹੇ। ਦੱਸੋ ਮੈਨੂੰ, ਦੱਸੋ, ਸਭ ਤੋਂ ਪਹਿਲਾਂ ਕਿਹਦਾ ਦਿਲ ਕਰਦਾ ਵੀਡੀਓ ਬਣਾ ਕੇ ਮੰਗਣ ਦਾ? ਕਿਸੇ ਦਾ ਦਿਲ ਨਹੀਂ ਕਰਦਾ। ਜੇ ਕਿਸੇ ਕੋਲੇ ਚਾਰ ਪੈਸੇ ਹੋਣਗੇ ਤੇ ਉਹ ਆਪੇ ਆਪਦਾ ਹੱਲ ਕਰ ਲੂਗਾ। ਉਹ ਕਿਸੇ ਕੋਲੇ ਜਾ ਕੇ ਬਈ ਹੱਥ ਤਾਂ ਨਾ ਅੱਡਣ ਦੀ ਲੋੜ। ਤੇ ਹੁਣ ਆਪਰੇਸ਼ਨ ਹੋਣਾ ਜੀ ਉਹਦਾ?
ਹਾਂਜੀ, ਆਪਰੇਸ਼ਨ ਹੋਣਾ ਹੁੰਦਾ।
ਆਪਰੇਸ਼ਨ ਹੋਣਾ। ਸਿਰਫ ਇੱਕ ਬੇਨਤੀ ਕਰਦਾ ਕਿ ਉਹਦਾ ਆਪਰੇਸ਼ਨ ਕਰਾ ਦਿਓ। ਵੀਰ ਜੀ ਜਿਹੜੇ ਨੇ ਉਹ ਦਿਹਾੜੀ ਜੋਤੇ ਵਾਲੇ ਬੰਦੇ ਨੇ, 400 ਰੁਪਈਆ ਦਿਹਾੜੀ ਲੈਂਦੇ
ਘਰ ਦਾ ਮੈਂ ਚਲਾਈ ਜਾਂਦਾ, ਬਹੁਤ ਵਧੀਆ ਘਰ ਦਾ ਚਲਾਈ ਜਾਂਦਾ।
ਜੀ।
ਹਾਂ, ਘਰ ਦੀ ਨਹੀਂ ਮੈਨੂੰ ਟੈਨਸ਼ਨ ਹੈਗੀ, ਇੰਨੀ ਕੁ ਮੈਂ ਕਮਾ ਲੈਂਦਾ, ਪਰ ਮੇਰੇ ਬੱਚੇ ਦਾ ਇਲਾਜ ਹੋ ਜੇ।
ਸਾਡੇ ਕੋਲ ਇਹ ਵੀ ਨਹੀਂ ਕਿ ਥਾਂ ਵੇਚ ਕੇ ਅਸੀਂ ਪੈਸਾ ਲਾ ਦਈਏ, ਸਿਰਫ ਸਾਡੇ ਕੋਲ 1.5 ਮਰਲਾ ਏ ਥਾਂ ਦਾ ਵੀ।
ਜਿੱਥੇ ਤੁਸੀਂ ਰਹਿੰਦੇ ਪਏ।
ਇੱਕ ਕਮਰਾ ਏ ਸਿਰਫ, ਉਹ ਵੀ ਛੱਤ ਟੁੱਟਣ ਵਾਲੀ ਏ, ਇਹ ਨਹੀਂ ਪਤਾ ਕਦੋਂ ਛੱਤ ਡਿੱਗ ਜਾਏ।
ਤੇ ਤਿੰਨ ਧੀਆਂ ਨੇ, ਹੱਲੇ ਤੁਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਕੋਈ ਵਿਆਹ ਕਰਨਾ, ਸਭ ਕੁਝ ਕਰਨਾ, ਤੇ ਜਗ੍ਹਾ ਤੁਹਾਡੇ ਕੋਲ 1.5 ਮਰਲਾ।
ਹਾਂਜੀ। 1.5 ਮਰਲਾ ਸਰ ਸਾਡੇ ਕੋਲ ਜਗ੍ਹਾ।
ਕੋਈ ਬੈਂਕ ਦਾ ਖਾਤਾ ਕਿਹਦਾ ਤੁਹਾਡੇ ਦੋਨਾਂ ਜੀਆਂ 'ਚੋਂ ਹੈਗਾ?
ਖਾਤਾ।
ਭੈਣੇ, ਕੀ ਨਾਮ ਤੇ ਹੈ ਤੁਹਾਡਾ ਖਾਤਾ ਜੀ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪਰਵਿੰਦਰ ਹੈ।
ਬੈਂਕ ਦਾ ਨਾਮ ਪਤਾ ਭੈਣੇ?
ਬੈਂਕ ਦਾ ਨਾਮ ਯੂਨੀਅਨ ਹੈ।
UNION BANK ਦਾ ਖਾਤਾ ਤੇ ਐਡਰੈਸ ਕੀ ਹੈ ਬੈਂਕ ਦੀ ਬ੍ਰਾਂਚ ਕਿੱਥੇ ਜੇ ਹੈ ਜੀ?
ਹਾਂਜੀ, UNION BANK.
ਫ਼ਿਰੋਜ਼ਪੁਰ ਦਾ?
ਫ਼ਿਰੋਜ਼ਪੁਰ ਬ੍ਰਾਂਚ ਹੈ।
ਫ਼ਿਰੋਜ਼ਪੁਰ ਹੈ ਜੀ।
ਫ਼ਿਰੋਜ਼ਪੁਰ ਬ੍ਰਾਂਚ ਹੈ। ਬਾਈ ਜੀ, ਹੱਥ ਜੋੜ ਕੇ ਮਿੰਨਤ ਵਾਲੀ ਗੱਲ ਹੈ, ਤੇ ਜੇ ਮੈਂ ਇੱਕ ਚੀਜ਼ ਹੋਰ ਕਹਿਣਾ ਵੀ ਇਹਨਾਂ ਦੇ ਲਈ ਝੋਲੀ ਨਾ ਮੈਂ ਅੱਡਦਾ ਆ, ਮੇਰੀ ਝੋਲੀ ਹੈ, ਇਹਨਾਂ ਦਾ ਪੁੱਤ ਬਚਾ ਦਿਓ। ਪੁੱਤ ਦੇ ਹਾਲਾਤ ਐਡੇ ਕੁ ਮਾੜੇ ਆ ਨਾ ਅੱਜ ਦੇ ਟਾਈਮ 'ਚ, ਜਾਂ ਇਹ ਵੀਰ ਜਾਣ ਦਾ, ਜਾਂ ਇਹ ਭੈਣ ਜਾਣਦੀ ਆ, ਤੇ ਜਾਂ ਅਸੀਂ ਵੇਖਿਆ, ਤੇ ਉਹਦੀਆਂ ਭੈਣਾਂ ਤਾਂ ਰੋਂਦੀਆਂ ਹੀ ਨਹੀਂ ਵੇਖੀਆਂ ਜਾਂਦੀਆਂ ਪਈਆਂ ਵੀ ਉਹਨਾਂ ਦੇ ਹਾਲਾਤ ਇਹੋ ਜਿਹੇ। ਮੈਂ ਇਹਨਾਂ ਦੇ ਲਈ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਨਾਂ ਦਾ ਬੇਟਾ ਬਚਾ ਦਿਓ। 50,000 ਰੁਪਇਆ ਤੁਹਾਡੇ ਵਾਸਤੇ ਕੋਈ ਵੱਡੀ ਗੱਲ ਨਹੀਂ, ਪਰ 50,000 ਰੁਪਇਆ ਕਿਸੇ ਘਰ ਦਾ ਚਿਰਾਗ ਬਚ ਸਕਦਾ। 50,000 ਦੇ ਨਾਲ ਕਿਸੇ ਘਰ ਦਾ ਦੀਵੇ ਦੀ ਲੋ ਚੱਲ ਸਕਦੀ ਹੈ ਸਿਰਫ 50,000 ਰੁਪਏ ਨਾਲ। ਤੁਹਾਡੇ ਬੱਚੇ ਜਿਉਣਗੇ ਜੇ ਤੁਸੀਂ ਅੱਜ ਇਸ ਮਾਂ ਪਿਓ ਦੀ ਮਦਦ ਕਰ ਦੋਗੇ ਨਾ, ਤੁਹਾਡੇ ਬੱਚਿਆਂ ਨੂੰ ਬਹੁਤ ਖੁਸ਼ੀਆਂ, ਬਹੁਤ ਪਰਮਾਤਮਾ ਤਰੱਕੀ ਬਖਸ਼ੂਗਾ ਜੇ ਤੁਸੀਂ ਇਹਨਾਂ ਦਾ ਬੱਚਾ ਬਚਾ ਦੋਗੇ। ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ ਜਿਹੜਾ ਇਸ ਟਾਈਮ ਜਿਹਦੇ ਹਾਲਾਤ ਮਾੜੇ ਨੇ, ਆਪਰੇਸ਼ਨ ਕਰਾਉਣ ਦੇ ਲਈ ਇਹਨਾਂ ਕੋਲੇ ਪੈਸੇ ਨਹੀਂ ਹੈਗੇ ਤੇ ਵੇਚਣ ਨੂੰ ਵੀ ਕੁਝ ਨਹੀਂ ਹੈਗਾ। ਜੇ ਤੁਸੀਂ ਕਹੋ ਨਾ ਵੀ ਇਹ ਆਪਦਾ ਮਕਾਨ ਵੇਚ ਦੇਣ, 1.5 ਮਰਲੇ ਦੇ ਵਿੱਚ ਘਰ ਹੈ ਤੇ ਘਰ ਦੀ ਵੀ ਛੱਤ ਡਿੱਗਣ ਵਾਲੀ ਹੈ। ਕੀ ਵੇਚਣ, ਇਹਨਾਂ ਕੋਲੇ ਵੇਚਣ ਜੋਗਾ ਵੀ ਕੁਝ ਨਹੀਂ ਰਹਿ ਗਿਆ ਵੀ ਜਿਹੜਾ ਇਹ ਵੇਚ ਕੇ ਆਪਦੇ ਬੱਚੇ ਦਾ ਇਲਾਜ ਕਰਾ ਲੈਣ। ਤਿੰਨ ਧੀਆਂ ਨਾਲ ਝੋਨਾ ਲਾ ਲਾ ਕੇ ਉਹਨਾਂ ਨੇ ਪੈਸੇ ਜਿਹੜੇ ਇਕੱਠੇ ਕਰੇ ਸੀ, ਉਹ ਤਾਂ ਟੈਸਟਾਂ 'ਚ ਹੀ ਖਤਮ ਹੋ ਗਏ ਬਈ ਉਹ।
ਹਾਂਜੀ, ਟੈਸਟਾਂ 'ਚ ਹੀ ਖਤਮ ਹੋ।
ਜਿੰਨੇ ਪੈਸੇ ਝੋਨਾ ਲਾ ਕੇ ਪੰਜ ਜੀਆਂ ਨੇ ਇਹਨਾਂ ਨੇ ਇਕੱਠੇ ਕੀਤੇ ਨੇ, ਉਹ ਸਾਰੇ ਪੈਸੇ ਟੈਸਟਾਂ 'ਚ ਹੀ ਰੁੜ ਗਏ। ਤੇ ਅੱਜ ਜਦੋਂ ਅਖੀਰ ਨੂੰ ਆਪਰੇਸ਼ਨ ਦੀ ਵਾਰੀ ਆਈ ਤੇ ਹੁਣ ਇਹਨਾਂ ਕੋਲੇ ਪੈਸਾ ਹੈ ਨਹੀਂ। ਬੱਚਾ ਜੀ ਫਰੀਦਕੋਟ ਮੈਡੀਕਲ 'ਚ ਦਾਖਲ ਹੈ। ਸਾਰਾ ਕੁਝ ਤੁਹਾਨੂੰ ਆਪਾਂ ਇਹਨਾਂ ਦਾ ਵੇਰਵਾ ਵੀਡੀਓ ਦੇ ਉੱਪਰ ਭੈਣ ਦਾ ਆਪਾਂ ਖਾਤਾ ਚਲਾਵਾਂਗੇ UNION BANK ਦਾ। ਭੈਣੇ, ਨਾਮ ਕੀ ਸੀ ਤੁਹਾਡਾ?
ਪਰਵਿੰਦਰ ਕੌਰ।
ਪਰਵਿੰਦਰ ਕੌਰ ਭੈਣ ਦਾ ਨਾਮ ਹੈ, ਤੇ ਬਾਈ ਜੀ ਤੁਹਾਡਾ ਕੀ ਨਾਮ ਹੈ?
ਕਸ਼ਮੀਰ ਸਿੰਘ।
ਤੇ ਜਿਨ੍ਹਾਂ ਨੂੰ ਇਹ ਵੀਡੀਓ ਫੇਕ ਲੱਗਦੀ ਹੈ ਨਾ, ਬਾਈ ਜੀ ਇੱਕ ਵਾਰੀ ਬੋਲ ਕੇ ਨਾ ਉਹਦਾ ਪੂਰਾ ਐਡਰੈਸ ਦੱਸ ਦਿਓ ਪਿੰਡ ਦਾ, ਵੀ ਤੁਹਾਡਾ ਪੂਰਾ ਐਡਰੈਸ ਕੀ ਹੈ, ਤੁਹਾਡਾ ਨਾਮ, ਤੁਹਾਡੇ ਪਿਤਾ ਦਾ ਨਾਮ, ਸਾਰਾ ਐਡਰੈਸ ਬੋਲ ਕੇ ਦੱਸ ਦਿਓ ਜੀ।
ਮੇਰੇ ਪਿਤਾ ਦਾ ਨਾਮ ਹੈ ਸਰਦਾਰ ਅਮਰ ਸਿੰਘ, ਪਿੰਡ ਮੇਰਾ ਮੁੱਠਿਆਂ ਵਾਲਾ 324 ਕਾਂਵਲ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਫ਼ਿਰੋਜ਼ਪੁਰ,
ਤਹਿਸੀਲ ਤਹਿਸੀਲ ਆਰਫ ਕੇ।
ਤਹਿਸੀਲ ਆਰਫ ਜੀ।
ਆਰਫ ਕੇ ਤੇ ਥਾਣਾ ਵੀ ਆਰਫ ਕੇ।
ਸਾਰਾ ਐਡਰੈਸ ਤੁਹਾਨੂੰ ਇਸ ਲਈ ਦੱਸਿਆ ਵੀ ਤੁਹਾਨੂੰ ਇਹ ਨਾ ਲੱਗੇ ਕਿ ਜਿਹੜਾ ਪਰਿਵਾਰ ਦੀ ਇਹ ਵੀਡੀਓ ਫੇਕ ਆ। ਤੁਸੀਂ ਇਹਨਾਂ ਦੇ ਪਿੰਡ ਜਾਓ, ਪਿੰਡ ਜਾ ਕੇ ਪਤਾ ਕਰੋ ਕਿ ਇਹ ਵੀਡੀਓ ਰੀਅਲ ਹੈ ਜਾਂ ਫੇਕ ਹੈ, ਤੇ ਉਸ ਤੋਂ ਬਾਅਦ ਸੇਵਾ ਕਰੋ। ਸਕਰੀਨ ਤੇ ਮੈਂਸ਼ਨ ਹੈ, ਨਾਲ ਇੱਕ ਨੰਬਰ ਦਵਾਂਗੇ, ਉਸ ਨੰਬਰ ਤੇ ਫੋਨ ਕਰਕੇ ਤੁਸੀਂ ਪਰਿਵਾਰ ਦੀ ਜਿਹੜੀ ਮਦਦ ਕਰ ਸਕਦੇ ਹੋ। ਜਿਹੜਾ ਨੰਬਰ ਹੈ 9915755952, ਇਹ ਜਿਹੜਾ ਨੰਬਰ ਅਸੀਂ ਸਕਰੀਨ ਤੇ ਪਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਬਹੁਤ ਬਹੁਤ ਧੰਨਵਾਦ ਜੀ।